So welcome to vlog, channel subscribe ਕਰ ਲਓ। ਸੋ ਸਵੇਰੇ ਸਵੇਰੇ ਲੱਗੇ ਆ ਆਪਾਂ ਆਲੂ ਕੇਰਨ। ਕਿੰਨੀ ਕਿੰਨੀ ਸੁੱਟਣੀਆਂ ਬੋਰੀਆਂ ਇੱਕ ਪੱਖੀ 'ਚ?
ਬਾਰਾਂ ਬਾਰਾਂ ਇੱਕ ਇੱਕ ਪੱਖੀ ਨੇ ਕਾਰਡ ਛੱਡ ਕੇ ਕਹਿ ਪਹਿਲਾਂ ਬਾਰਾਂ ਘਟਾ ਦੇ।
ਆਹੋ, ਬਾਰਾਂ ਬਾਰਾਂ ਐ ਕਰ।
ਬਾਰਾਂ ਤੇ ਬਾਰਾਂ ਦੋ ਚੌਵੀ, ਨੌ ਤੇ ਛੱਤੀ, ਬਾਰਾਂ।
ਸੋ ਜਿੱਦਾਂ ਤੁਹਾਨੂੰ ਦਿਖਾ ਰਹੇ ਆ ਆਪਾਂ ਖੁੱਲੇ ਮਾਰ ਕੇ ਲਾ ਰਹੇ ਆ ਆਲੂ। ਮਾਰਕਾ ਰਾਤ ਲਾਤਾ ਸੀਗਾ, ਹੁਣ ਸੱਟ ਕੇ ਬੋਰੀਆਂ ਤੇ ਲੇਬਰ ਨੇ ਕੇਰਨੇ ਸ਼ੁਰੂ ਕਰ ਦੇਣੇ ਹੱਥ ਨਾਲ। ਕੇਰਦੇ ਵੀ ਤੁਹਾਨੂੰ ਦਿਖਾਵਾਂਗੇ ਆਲੂ ਕਿੰਨੀ ਦੂਰੀ ਤੇ ਰੱਖਣੇ ਆਪਾਂ ਤੇ ਕਿੰਨੇ ਕੱਟੇ ਪਾਉਣੇ, ਉਹ ਵੀ ਦੱਸੂਗਾ। ਵੀਡੀਓ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਾਰਕੇ ਦੇ ਵਿੱਚ ਤੋਰਨੀ ਆ ਆਪਾਂ ਟਰਾਲੀ। ਸੋ ਆਲੂ ਬੀਜਣ ਤੋਂ ਪਹਿਲਾਂ ਇੰਨੀ ਫੁੱਟ ਵੱਜਣੀ ਜ਼ਰੂਰੀ ਆ, ਜ਼ਿਆਦਾ ਵੀ ਨਾ ਮਰਾਓ ਤੇ ਘੱਟ ਵੀ ਨਾ। ਜੇ ਜ਼ਿਆਦਾ ਫੁੱਟ ਮਰਾਉਂਗੇ ਟੁੱਟ ਜਾਂਦੀ ਫੁੱਟ, ਇੰਨੀ ਕੁ ਫੁੱਟ ਟੁੱਟਦੀ ਨੀ ਗੀ, ਨਾਲ ਦੀ ਨਾਲ ਜਦੋਂ ਮਿੱਟੀ ਪੈਂਦੀ ਆ ਨਾਲ ਦੀ ਨਾਲ ਤੁਰ ਪੈਂਦਾ ਆਲੂ। ਸੋ ਬੋਰੀਆਂ ਸਾਰੇ ਲਾਤੀਆਂ, ਕੱਲ੍ਹ ਮਾਰਕਾ ਇੰਨਾ ਕੁ ਰਹਿ ਗਿਆ ਸੀਗਾ, ਉਹ ਲਾਵਾਂਗੇ। ਉਸ ਤੋਂ ਬਾਅਦ ਲਿਆਵਾਂਗੇ ਰੇਜਰ ਤੇ ਫਿਰ ਤੁਹਾਨੂੰ ਚੱਲ ਦੱਸਾਂਗੇ ਕਿੰਨੀ ਮਿੱਟੀ ਚਾੜਨੀ, ਕਿੰਨੇ ਇੰਚੀ। ਦੇਖਦੇ ਰਹੋ ਵੀਡੀਓ, ਸ਼ੇਅਰ ਕਰੋ ਵਲੌਗ ਨੂੰ, ਸਬਸਕ੍ਰਾਈਬ ਕਰੋ ਚੈਨਲ ਨੂੰ। ਸੋ ਕਿਰਾਈ ਚਾਲੂ ਹੋ ਗਈ ਆ। ਇਦਾਂ ਕੇਰਨੇ ਆਲੂ ਆਪਾਂ, ਖੁੱਲੇ ਮਾਰਕੇ 'ਚ ਕੇਰ ਹੁੰਦੇ ਆ। ਸੋ ਗਿੱਠ ਦੇ ਵੇਲ ਤੇ ਰਖਾਏ ਆ ਆਪਾਂ ਆਲੂ। ਹੁਣ ਮਿੱਟੀ ਚਾੜਾਂਗੇ ਰੇਜਰਾਂ ਨਾਲ, ਉਹ ਵੀ ਤੁਹਾਨੂੰ ਦਿਖਾਉਂਦੇ ਕਿੰਨੇ ਇੰਚੀ ਮਿੱਟੀ ਚਾੜਨੀ ਆਪਾਂ ਆਲੂ ਢੱਕਣ ਵਾਸਤੇ। ਚਲੋ ਰੇਜਰ ਲੈਣ ਚੱਲਦੇ ਆਂ, ਫਿਰ ਮਿੱਟੀ ਚਾੜਨੀ ਸ਼ੁਰੂ ਕਰਾਂਗੇ, ਫਿਰ ਦਿਖਾਉਂਦੇ ਆ ਮਿੱਟੀ ਚੜ੍ਹਦੀ। ਸੋ ਮਿੱਟੀ ਚੜਾਉਣੀ ਸ਼ੁਰੂ ਕਰਤੀ ਆਪਾਂ, ਗਿੱਲ ਵਧੀਆ ਨਿਕਲਦੀ ਪਈ ਆ। ਖੇਲਾ ਦੇਖੋ ਐਨ ਸਿੱਧੀਆਂ ਬਿਲਕੁਲ ਬਗੈਰ ਰੱਸੀ ਤੋਂ ਲਗਾਏ ਆ ਇਹ ਮਾਰਕਾ ਤੇ ਮਿੱਟੀ ਚਾੜਦੇ ਪਏ। ਮਿੱਟੀ ਤੁਹਾਨੂੰ ਦਿਖਾਉਂਦੇ ਕਿੰਨੀ ਚਾੜਨੀ ਆ। ਆਲੂ ਢਕਿਆ ਜਾਵੇ, ਇੰਨੀ ਕੁ ਮਿੱਟੀ ਰੱਖਿਓ। ਤੇ ਆਪਾਂ ਲਾਉਣੇ ਹੁਣ ਨਿਸ਼ਾਨ ਆਡਾਂ ਦੇ, ਮਹੱਤਵਪੂਰਨ ਕੰਮ ਜ਼ਰੂਰੀ ਆ। ਫਿਰ ਖੇਤ ਦਿਖਾਉਂਦੇ ਤੁਹਾਨੂੰ ਜਦੋਂ ਸਾਰੀ ਮਿੱਟੀ ਚੜ ਗਈ। ਇੱਧਰ ਅਜੇ ਕੇਰਦੇ ਪਏ ਆ ਆਲੂ, ਰੋਟੀ ਖਾਣ ਪੈ ਗਏ ਬੰਦੇ। ਚਲੋ ਨਿਸ਼ਾਨ ਲਾ ਲਈਏ ਆਡਾਂ ਦੇ, ਆਡਾ ਪਾਉਣੇ ਜ਼ਰੂਰੀ ਆ। ਲਓ ਇੱਕ ਖੇਤ ਕੰਪਲੀਟ ਹੋ ਗਿਆ ਆਪਣਾ, ਮਿੱਟੀ ਚੜ ਗਈ ਆ ਆਲੂਆਂ ਨੂੰ ਤੇ ਨਿਸ਼ਾਨ ਵੀ ਆਡਾਂ ਦੇ ਲੱਗ ਗਏ ਆ। ਇਸ ਤੋਂ ਬਾਅਦ ਅਜੇ ਉਧਰ ਲੇਬਰ ਕੇਰਦੀ ਪਈ ਆ ਤੇ ਉਧਰ ਮਿੱਟੀ ਚਾੜਾਂਗੇ। ਵੀਡੀਓ ਨੂੰ ਦੇਖਦੇ ਰਹੋ, ਸ਼ੇਅਰ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਓ ਕੌਣ ਕੌਣ ਆਲੂ ਲਾ ਰਿਹਾ ਆ।
ਸੋ ਉਧਰ ਦੋਨੇ ਖੱਤਿਆਂ 'ਚ ਮਿੱਟੀ ਚੜ ਗਈ ਆ, ਇੱਧਰ ਹੁਣ ਕੇਰ ਤੇ ਆ ਤੇ ਇੱਧਰ ਚਾੜਾਂਗੇ ਆਪਾਂ ਸਵੇਰੇ ਸਵਖਤੇ ਮਿੱਟੀ, ਕਿਉਂਕਿ ਧੁੱਪ ਲੱਗ ਚੁੱਕੀ ਆ ਸਾਰਾ ਦਿਨ ਮਾਰ ਕੇ ਨੂੰ, ਤੇ ਸਵੇਰੇ ਥੋੜੀ ਤੇਲ ਪੈ ਜੂਗੀ, ਆਲੂ ਦਾ ਟੈਂਪਰੇਚਰ ਬਰਾਬਰ ਆ ਜਾਊਗਾ। ਸੋ ਸਵੇਰੇ ਚਾੜਾਂਗੇ ਮਿੱਟੀ। ਵਲੌਗ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਨੈਕਸਟ ਵਲੌਗ 'ਚ ਆਪਾਂ।